ਸ਼ਹੀਦਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਪੰਜਾਬ ਤੇ ਪੰਜਾਬੀਆਂ ਦੀ ਸੇਵਾ ਕਰ ਰਹੇ ਹਾਂ, ਸੀਐਮ ਭਗਵੰਤ ਮਾਨ। ਯੋਗਾ ਸਿੰਘ ਦੀ ਗ੍ਰਿਫਤਾਰੀ ਨਾਲ ਦੋ ਹਜ਼ਾਰ ਪੰਦਰਾਂ ਦੇ ਡਰੱਗ ਰੈਕੇਟ 'ਚ ਹੋਰ ਦੋਸ਼ੀਆਂ ਦਾ ਪਰਦਾਫਾਸ਼ ਹੋਣ ਦੀ ਉਮੀਦ, ਹਰਪਾਲ ਸਿੰਘ ਚੀਮਾ। ਸਤੰਬਰ ਦੋ ਹਜ਼ਾਰ ਪੱਚੀ ਤੋਂ ਪੰਜ ਹਜ਼ਾਰ ਆਂਗਣਵਾੜੀ ਹੈਲਪਰਾਂ ਤੇ ਵਰਕਰਾਂ ਦੀ ਹੋਵੇਗੀ ਭਰਤੀ, ਡਾਕਟਰ ਬਲਜੀਤ ਕੌਰ। ਪੌਂਗ ਡੈਮ 'ਚ ਵਧਿਆ ਪਾਣੀ ਦਾ ਪੱਧਰ, ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਚਾਰ ਫੁੱਟ ਹੇਠਾਂ। ਪੰਜਾਬ ਸਰਕਾਰ ਵੱਲੋਂ ਜਲਾਲਾਬਾਦ ਨੂੰ ਵਿਕਾਸ ਕਾਰਜਾਂ ਲਈ ਤੇਰਾਂ ਦਸ਼ਮਲਵ ਅਠਾਹਠ ਕਰੋੜ ਰੁਪਏ ਜਾਰੀ। ਬਠਿੰਡਾ 'ਚ ਸਾਧੂ ਦੇ ਭੇਸ 'ਚ ਆਏ ਬੰਦੇ ਨੇ ਦਿਨ ਦਿਹਾੜੇ ਲੁੱਟਿਆ ਦੁਕਾਨਦਾਰ। ਵੇ ਤੇ ਡਿੱਗਿਆ ਪੱਥਰ, ਬੱਚਿਆਂ ਨਾਲ ਭਰੀ ਸਕੂਲ ਬੱਸ ਹੋਈ ਹਾਦਸੇ ਦਾ ਸ਼ਿਕਾਰ। ਯੁੱਧ ਨਸ਼ਿਆਂ ਵਿਰੁੱਧ ਤਹਿਤ ਤਿੰਨ ਸੌ ਇਕਾਨਵੇਂ ਥਾਵਾਂ ਤੇ ਛਾਪੇਮਾਰੀ, ਅਠਾਹਠ ਨਸ਼ਾ ਸਮਗਲਰ ਕੀਤੇ ਗ੍ਰਿਫਤਾਰ। ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਮੁੜ ਹੋਵੇਗੀ ਸੁਣਵਾਈ, ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਹਨ ਬੰਦ। ਸੁਖਬੀਰ ਸਿੰਘ ਬਾਦਲ ਦੇ ਬਰਾਬਰ ਚੁਣਿਆ ਜਾਵੇਗਾ ਨਵਾਂ ਪ੍ਰਧਾਨ, ਭਰਤੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਨੂੰ ਦੇ ਸਕਦੀ ਹੈ ਕਮਾਨ।